ਕਿ ਪੰਜਾਬ ਦੇ ਅੰਦਰ ਐਸਸੀ ਭਾਈਚਾਰੇ ਦੀ ਚਾਲੀ ਪਰਸੈਂਟ ਆਬਾਦੀ ਹੈ, ਚਾਲੀ ਪਰਸੈਂਟ ਆਬਾਦੀ ਹੈ ਸਾਡੀ, ਪਰ ਕੋਈ ਵੀ ਰਾਜਨੀਤਿਕ ਪਾਰਟੀ, ਕੋਈ ਵੀ ਲੀਡਰ ਜਿਹੜਾ ਸੱਤਾਧਾਰੀ ਹੈ, ਜਿਹਨੇ ਸਾਡੀਆਂ ਵੋਟਾਂ ਲੈ ਕੇ ਸੱਤਾ ਦਾ ਸੁੱਖ ਮਾਣਿਆ, ਅਰਬਾਂ ਖਰਬਾਂ ਰੁਪਏ ਇਕੱਠਾ ਕਰ ਲਿਆ, ਸਾਨੂੰ ਲੁੱਟ ਲਿਆ, ਕੋਈ ਵੀ ਲੀਡਰ ਅੱਜ ਐਸਸੀ ਸਮਾਜ ਦੇ ਜਿਹੜੇ ਉਹ ਬੁਨਿਆਦੀ ਸਵਾਲ ਨੇ, ਉਹਨਾਂ ਸਵਾਲਾਂ ਦੇ ਉੱਤੇ ਕੋਈ ਜ਼ਬਾਨ ਨਹੀਂ ਖੋਲ ਰਿਹਾ। ਇਸ ਲਈ ਅਸੀਂ ਸਮਾਜ ਦੇ ਵਿੱਚੋਂ ਸਿੱਖਿਆ ਕਿ ਜੇ ਪੰਜਾਬ ਦੀਆਂ ਬਵੰਜਾ ਕਿਸਾਨਾਂ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਸਕਦੀਆਂ ਨੇ, ਉਹ ਸੰਯੁਕਤ ਮੋਰਚਾ, ਕਿਸਾਨ ਮੋਰਚਾ ਬਣਾ ਕੇ ਸੰਘਰਸ਼ ਕਰ ਸਕਦੀਆਂ ਨੇ, ਤਾਂ ਫਿਰ ਅਸੀਂ ਜਿਹੜਾ ਐਸਸੀ ਸਮਾਜ ਦੇ ਲੋਕ ਆ, ਜਥੇਬੰਦੀਆਂ, ਅਸੀਂ ਚਾਹੇ ਛੋਟੇ ਆ ਚਾਹੇ ਵੱਡੇ ਆ, ਅਸੀਂ ਵੀ ਇਕੱਠੇ ਹੋਈਏ। ਦਲਿਤਾਂ ਤੇ ਅਤਿਆਚਾਰ ਹੋ ਰਿਹਾ, ਤੁਸੀਂ ਦੇਖੋਗੇ ਅਗਲੇ ਸਾਲ ਵੋਟਾਂ ਆਉਣਗੀਆਂ, ਪਿਛਲੇ ਸਾਲ ਲੰਘੀਆਂ ਨੇ। ਵੋਟਾਂ ਲੈਣ ਵਾਸਤੇ ਹਰੇਕ ਪਾਰਟੀ ਦਾ ਲੀਡਰ ਝੁੰਡ ਬਣਾ ਕੇ ਸਾਡੇ ਵਿਹੜਿਆਂ 'ਚ ਆਊਗਾ, ਪਰ ਜਦੋਂ ਸਾਡੇ ਸਮਾਜ ਦੇ ਪਰਿਵਾਰ ਤੇ ਅਤਿਆਚਾਰ ਹੁੰਦਾ, ਕੋਈ ਜ਼ਬਰ ਹੁੰਦਾ, ਜਾਂ ਸਾਡੀ ਧੀ ਭੈਣ ਨਾਲ ਕੋਈ ਮਤਲਬ ਕਿ ਕਿਸੇ ਕਿਸਮ ਦਾ ਧੱਕਾ ਹੁੰਦਾ, ਜਾਂ ਸਾਡੀ ਕੰਮ ਕਰਾ ਕੇ ਕੋਈ ਦਿਹਾੜੀ ਨਹੀਂ ਦਿੰਦਾ, ਉਦੋਂ ਇਹਨਾਂ ਚਿੱਟੇ ਕੱਪੜਿਆਂ ਵਾਲੇ ਲੀਡਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਉਂਦਾ।